ਕੀ ਗੱਲ ਹੋਈ ਆ, ਮਤਲਬ ਕਿਸ ਤਰ੍ਹਾਂ ਡੈਥ ਹੋਈ ਹੈ?
ਮੈਂ ਵਿਆਹ ਕੀਤੇ ਨੂੰ ਹਜੇ ਨੌ ਤਰੀਕ ਨੂੰ ਮਹੀਨਾ ਹੋਇਆ ਸੀ ਵਿਆਹ ਤੋਂ, ਦਸਾਂ ਦਿਨਾਂ ਬਾਅਦ ਮੁੰਡੇ ਨਾਲ ਝਗੜਾ ਕਰਨ ਲੱਗ ਪਈ। ਕਹਿੰਦੀ ਮਾਂ ਨੂੰ ਛੱਡ ਦੇ, ਭਰਾ ਨੂੰ ਛੱਡ ਦੇ, ਭਰਜਾਈ ਨੂੰ ਛੱਡ ਦੇ, ਭਤੀਜੇ ਨੂੰ ਛੱਡ ਦੇ। ਮੈਂ ਕਿਹਾ ਚੱਲ ਪੁੱਤ ਸਾਨੂੰ ਛੱਡ ਦੇ, ਤੂੰ ਇਹਨਾਂ ਨਾਲ ਮਿਲ ਕੇ ਰਹਿ। ਮੁੰਡੇ ਨੂੰ ਬਹੁਤ ਕੁੱਟਦੀ ਸੀ, ਹਰ ਵੇਲੇ ਅੰਦਰ ਜਿੰਦਾ ਬੂਹਾ ਲਾ ਕੇ ਰੱਖਦੀ ਸੀ, ਉਹਨੂੰ ਬਾਹਰ ਨਹੀਂ ਨਿਕਲ ਦਿੰਦੀ ਸੀ। ਰਾਤ ਨੂੰ ਬਾਥਰੂਮ ਵੀ ਕਰਨ ਜਾਂਦੀ, ਉਹਦੀ ਬਾਂਹ ਫੜ ਕੇ ਮੈਂ ਮੋਹਰੇ ਮੰਜੇ 'ਤੇ ਪਈ ਹੁੰਦੀ, ਮੁੰਡਾ ਮੈਨੂੰ ਬੁਲਾ ਨਹੀਂ ਸਕਦਾ ਸੀਗਾ। ਉਹਨੂੰ ਕਹਿੰਦੀ ਮੈਂ ਹੀ ਆ ਸਭ ਕੁਛ, ਇਹਨਾਂ ਨੂੰ ਨਾ ਕੁਛ ਵੀ ਬੁਲਾ। ਮੁੰਡਾ ਮੇਰਾ ਬਹੁਤ ਚੰਗਾ ਸੀ, ਮੈਂ ਆਦਮੀ ਤੋਂ ਬਾਰੇ ਪਾਲੇ ਸੀ। ਮੇਰਾ ਦਸਵੀਂ 'ਚ ਪੜ੍ਹਦਾ ਸੀ ਜਦੋਂ ਮੇਰੇ ਆਦਮੀ ਦੀ ਡੈਥ ਹੋ ਗਈ ਸੀਗੀ। ਮੈਂ ਕਿੱਦਾਂ ਪਾਲੇ ਪੁੱਤ ਮੇਰੇ ਬਹੁਤ ਚੰਗੇ ਸੀ, ਨਾ ਕੋਈ ਨਸ਼ਾ ਨਾ ਸ਼ਰਾਬ, ਕੁਛ ਨਹੀਂ ਪੀਂਦੇ ਸੀ ਮੇਰੇ ਪੁੱਤ, ਮੇਰੇ ਬਗੈਰ ਮਿੰਟ ਨਹੀਂ ਰਹਿੰਦੇ ਸੀ। ਇਹਨੇ ਕਿੱਦਾਂ ਛਡਾਇਆ, ਮੇਰਾ ਪੁੱਤ ਖੋ ਲਿਆ ਏ।
ਹਾਏ ਪੁੱਤ ਖੋ ਲਿਆ, ਏ ਲੈ ਗਿਆ।
ਮਤਲਬ ਕਿਹੜਾ ਪਿੰਡ ਹੈ?
ਬਜਰੌਰ ਬਜਰਾਵਰ।
ਬਜੋਰ ਪਿੰਡ ਹੈ। ਮਤਲਬ ਕਿ ਜਦੋਂ ਦੀ ਵਿਆਹੀ ਆ, ਮਤਲਬ ਕਿ ਕਿਹਦੀ ਗੱਲੋਂ ਕਲੇਸ਼ ਸੀਗਾ ਇਹ?
ਹਾਂਜੀ। ਇਹ ਉਹਨੂੰ ਕਹਿੰਦੀ ਸੀ ਮਾਂ ਛੱਡ, ਭਰਾ ਛੱਡ।
ਨਹੀਂ ਵਜ੍ਹਾ, ਨਹੀਂ ਵਜ੍ਹਾ ਕੀ ਹੈ?
ਕਦੀ ਕਹਿੰਦੀ ਸੀ ਲੱਖ ਰੁਪਇਆ ਦੇ, ਮੇਰੀ ਐਡਮਿਸ਼ਨ ਕਰਾ,
ਐਡਮਿਸ਼ਨ ਕਰਾ, ਐਕਟਿਵਾ ਲੈ ਕੇ ਦੇ।
ਤੇ ਸਕੂਟਰੀ ਲੈ ਕੇ ਦਿੱਤੀ ਮੰਗ
ਐਕਟਿਵਾ ਲੈ ਕੇ ਦੇ, ਖੜੇ ਪੈਰ ਐਕਟਿਵਾ ਲੈ ਕੇ ਦਿੱਤੀ।
ਹਾਂ,
ਗੱਡੀ ਮੈਂ ਚਲਾਉਣ ਜਾਣਾ, ਨੰਗੇ ਨੰਗੇ ਕੱਪੜੇ ਪਾ ਕੇ ਗੱਡੀਆਂ ਚਲਾਉਣ
ਗੱਡੀ ਚਲਾਉਣੀ।
ਘੁੰਮਦੀ ਸੀ
ਜਾਂਦੀ ਸੀਗੀ। ਮਾਂ ਨੇ ਕਹਿ ਤਾ ਕੱਪੜਾ ਸੂਟ ਚੱਜ ਦਾ ਪੁੱਤ ਪਾ ਲਾ, ਕਹਿੰਦੇ ਉਹਨੇ ਚ ਲੜਾਈਆਂ।
ਮੁੰਡਾ ਕਹਿੰਦਾ ਸਿਰ 'ਤੇ ਚੁੰਨੀ ਲੈ ਕੇ।
ਤੁਸੀਂ ਆਪਣੇ ਸਿਸਟਰ ਹੋ ਲੜਕੇ
ਲੜਾਈਆਂ।
ਹਾਂਜੀ।
ਦੀ?
ਹਾਂਜੀ।
ਹਾਂਜੀ।
ਮੁੰਡੇ ਨੇ ਕਹਿਣਾ ਸਿਰ 'ਤੇ ਚੁੰਨੀ ਲੈ ਲੈ, ਚੰਗੀ ਨਹੀਂ ਲੱਗਦੀ। ਐਕਟਿਵਾ ਲੈ ਕੇ ਦਿੱਤੀ ਕਿਸ਼ਤਾਂ 'ਤੇ ਮੁੰਡੇ ਨੇ ਸਵਾ ਲੱਖ ਦੀ, ਹੁਣ ਰੈਨਬੋ ਵਾਲਿਆਂ ਦੇ
ਕਹਿੰਦੀ ਹੁਣੇ ਮੈਨੂੰ ਐਸੇ ਵੇਲੇ ਦੀਵਾਲੀ ਤੇ ਐਕਟਿਵਾ ਲੈ ਕੇ ਦੇ, ਐਕਟਿਵਾ ਲੈ ਕੇ ਦਿੱਤੀ।
ਉਸਲੇ ਲੈ ਕੇ ਦਿੱਤੀ।
ਗੱਡੀ ਚਲਾਉਣ ਜਾਣੀ, ਗੱਡੀ ਦਿੱਤੀ।
ਪਾ ਪਾਰਲਰ ਦਾ ਕਹਿੰਦੇ ਘਰ ਮੇਰੇ ਨਾਂ ਲਵਾ, ਮੁੰਡੇ ਨੂੰ ਕਹਿੰਦੀ।
ਕਿੱਥੋਂ ਦੀ ਰਹਿਣ ਵਾਲੀ ਹੈ?
ਇਹ ਜਲੰਧਰ ਦੀ ਆ।
ਕਿਹੜਾ ਮੁਹੱਲਾ?
ਜਲੰਧਰ।
ਬਸਤੀ ਗੁਜਾ,
ਬਸਤੀ ਜਿਹੜੀ
ਬਸਤੀ ਗੁਜਾ ਦੀ ਆ।
ਕਿੰਨਾ ਪੜ੍ਹੀ ਹੋਈ?
ਸੋਲਾਂ ਖਰੇ
ਸੋਲਾਂ ਕਹਿੰਦੀ ਸੀ ਪੜ੍ਹੀ ਆ।
ਕਹਿੰਦੀ ਸੋਲਾਂ ਪੜ੍ਹੀਆਂ ਵਾ।
ਹੂੰ, ਤੇ ਡੈਡੀ ਉਹਦਾ ਕੰਮ ਕਰਦਾ?
ਡੈਡੀ ਹੈ ਨਹੀਂ ਗਾ ਉਹਦਾ,
ਹੈ ਨਹੀਂ ਡੈਡੀ।
ਹੁਣ ਕਿੱਥੇ ਹੈ ਇਸ ਵੇਲੇ?
ਅੰਦਰ ਹੀ ਆ ਇੱਥੇ।
ਅੱਛਾ, ਤੇ ਕੀ ਕਹਿੰਦੀ ਇੱਥੇ ਬੋਲ ਬੋਲੀ?
ਹਾਏ ਮੁੰਡੇ ਨੂੰ ਹੈਂ।
ਕਹਿੰਦੀ ਮੇਰੀ ਮਾਂ ਆਈ ਤੇ ਮੇਰੇ ਨਾਲ ਗੱਲ ਕਰੋ, ਮੇਰੇ ਨਾਲ ਕਿਸੇ ਨੇ, ਮੇਰੀ ਸਿਫਾਰਸ਼ਾਂ ਪੈ ਗਈਆਂ ਉੱਪਰੋਂ, ਉੱਪਰੋਂ ਸਿਫਾਰਸ਼ਾਂ ਕਹਿੰਦੀ ਪੈ ਗਈਆਂ, ਮੇਰਾ ਅੰਕਲ ਹੈਗਾ ਆ, ਉਹ ਉਹਨੇ ਸਾਰਾ
ਕਹਿੰਦੀ ਮੇਰੀਆਂ ਉੱਪਰੋਂ ਸਿਫਾਰਸ਼ਾਂ ਪੈ ਗਈਆਂ। ਉਹ ਪਹਿਲਾਂ ਵੀ ਕਹਿੰਦੀ ਸੀ ਨਾ ਸਾਨੂੰ ਬੁਲਾਉਂਦੀ ਸੀ, ਕਹਿੰਦੀ ਮੇਰਾ
ਮੇਰਾ ਅੰਕਲ
ਕੁਝ
ਅੰਕਲ
ਹੈਗਾ।
ਸਾਂਭਣਾ।
ਅੰ- ਅੰਕਲ ਕੀ ਕਰਦਾ ਕੰਮ?
ਉਹ ਕੱਚ ਵਾਲੇ
ਜਰਾਇਤ
ਜਨੈਣ
ਕਹਿੰਦਾ ਹੀ ਉਹ ਵੀ ਸਾਨੂੰ, ਉਹ ਵੀ ਧਮਕਾਉਂਦਾ ਸੀ ਆ ਕੇ, ਉਹ ਡਰਾਉਂਦਾ।
ਜਰਾਇਤ ਮਹਿਲ ਜਰਾਇਤ ਜੰਗਲਾਤ ਮਹਿਕਮੇ 'ਚ। ਮਾਂ ਵੀ ਬਹੁਤ, ਹਾਂ, ਮਾਂ ਵੀ ਇੱਦਾਂ ਹੀ ਇਹਨੂੰ ਚੱਕਦੀ ਸੀਗੀ।
ਜੰਗਲਾਤ ਮਹਿਕਮੇ 'ਚ ਹੈ? ਕੀ ਨਾਂ, ਕੀ ਨਾਂ ਜੰਗਲਾਤ ਮਹਿਕਮੇ ਦਾ?
ਇੱਦਾਂ ਨਹੀਂ ਮੈਨੂੰ ਪਤਾ। ਮੈਨੂੰ ਕਹਿੰਦੀ ਤੁਹਾ ਮੇਰੇ ਅੰਕਲ ਨੇ ਤੁਹਾਡੇ ਡਾਂਗ ਦੇਣੀ ਆ ਕਿ ਮੈਨੂੰ ਇੱਦਾਂ ਕਹਿੰਦੀ ਸੀ।
ਸਾਨੂੰ ਪਤਾ ਨਹੀਂ ਹਲੇ ਤਾਂ ਵਿਆਹ ਹੋਇਆ
ਅੰਕਲ ਆਇਆ, ਸਮਝਾ ਕੇ ਵੀ ਗਿਆ ਇਹਨੂੰ, ਕਹਿੰਦਾ ਕੁੜੀਏ ਮੈਂ ਨਹਿਰ 'ਚ ਧੱਕਾ ਦੇ ਦੇਣਾ ਤੈਨੂੰ, ਨਹੀਂ ਤੂੰ ਇੱਥੇ ਰਹਿਣਾ ਤਾਂ ਰਲ ਕੇ, ਤੇਰੀ ਮਾਂ ਤੈਨੂੰ ਕਿੱਥੇ ਲੈ ਜਾਵੇ।
ਗੰਦੀਆਂ ਗਾਲਾਂ ਕੱਢ ਕੱਢ ਕਹਿੰਦੀ ਸੀ। ਉਦਣ ਵੀ ਕਹਿੰਦੀ ਮੇਰੀ ਸਿਫਾਰਸ਼ ਪੈ ਗਈ।
ਕਹਿੰਦਾ ਤੇਰੀ ਮਾਂ ਤਾਂ ਅੱਗੇ ਨਹੀਂ ਤੈਨੂੰ ਸਾਂਭਣ ਵਾਲੀ ਹੈਗੀ, ਤੇਰੀ ਮਾਂ ਤਾਂ ਆਪ ਗੁਰਦੁਆਰੇ ਰਹਿੰਦੀ ਆ, ਉਹਦੀ ਭਰਾ ਉਹਦਾ ਪੁੱਤ ਨਾਲ ਬਣਦੀ ਨਹੀਂ ਮਾਂ ਦੀ, ਪੁੱਤ ਨਾਲ ਤਾਂ ਨੂੰਹ ਨਾਲ ਕਹਿੰਦਾ ਬਣਦੀ ਨਹੀਂ।
ਉਦੋਂ ਗੁਰਦੁਆਰੇ ਬੈਠ।
ਕਹਿੰਦਾ ਤੂੰ ਇੱਥੇ ਰਹਿ, ਹੁਣ ਤੇਰਾ ਇਹ ਘਰ ਵਾ, ਇੱਥੇ ਰਹਿ। ਇਹਨੂੰ ਇੰਨਾ ਮਾਂ ਸਮਝਾ ਕੇ ਗਈ। ਮਾਂ ਨੇ ਕੁੱਟੀ ਵੀ ਸੀਗੀ ਪਹਿਲਾਂ ਜਦੋਂ ਆਈ ਸੀ ਘਰ, ਕੁੱਟੀ ਵੀ ਸੀ। ਉਸ ਤੋਂ ਬਾਅਦ ਆ ਮੁੰਡੇ ਨਾਲ ਫੇਰ ਲੜਨ ਲੱਗ ਪਈ।
ਫਿਰ ਮਾਂ ਵੀ ਕਹਿੰਦੀ ਸੀ, ਕਹਿੰਦੀ ਆਪਣੀ ਤੂੰ ਮਾਂ ਛੱਡ ਦੇ, ਮੁੰਡੇ ਨੂੰ ਏਦਾਂ ਨਾ ਵੀ ਦਬਾਅ ਪਾਉਂਦੀ ਸੀ ਮੁੰਡੇ।
ਮਾਂ ਵੀ ਕਹਿੰਦੀ ਸੀ ਮੁੰਡੇ ਨੂੰ, ਕਹਿੰਦੀ ਆਪਣੀ ਮਾਂ ਛੱਡ ਦੇ।
ਮੁੰਡੇ ਨੂੰ ਕਹਿੰਦੀ ਕਹਿੰਦੀ ਆਪਣੀ ਮਾਂ ਛੱਡ ਦੇ, ਕਹਿੰਦੀ ਮੇਰੀ ਧੀ ਦਾ ਕਹਿਣਾ ਮੰਨ। ਮਾਂ ਦੀ ਵੀ ਚੱਕ ਬਥੇਰੀ ਸੀਗੀ।
ਇੱਕ ਦਿਨ ਉੱਥੇ ਬੁਲਾਇਆ ਜਲੰਧਰ, ਉਹਨੇ ਬਹੁਤ ਉਹਨਾਂ
ਆਈ ਨਹੀਂ।
ਆਈ ਨਹੀਂ, ਦੋ ਤਿੰਨ ਦਿਨ ਦੂਜਾ ਸੱਦਦੇ ਰਹੇ, ਆਈ ਨਹੀਂ।
ਲੜੇ।
ਪੁਲਿਸ ਥਾਣੇ ਵੀ ਗਏ ਅਸੀਂ।
ਮੁੰਡਾ ਕਹਿੰਦਾ ਸ਼ਾਇਦ ਜਦੋਂ ਮੈਂ ਜਲੰਧਰ ਗਿਆ, ਮੈਨੂੰ ਫੇਰ ਬਹੁਤ
ਜਲੰਧਰ ਬੁਲਾਇਆ ਜਿਹੜਾ
ਅੱਜ ਕਿੰਨੇ
ਧਮਕਾਇਆ ਮਾਂ ਨੇ।
ਜਲੰਧਰ, ਮੈਨੂੰ ਕੁੱਟਿਆ ਉੱਥੇ।
ਵਜੇ ਦੇ ਵਾਕਿਆ ਹੈਗਾ, ਕਿੰਨੇ ਵਜੇ ਡੈਥ ਹੋਈ?
ਮਾਂ ਨੂੰ ਜਲੰਧਰ, ਇਹਨੇ ਮੁੰਡੇ ਨੂੰ ਜਲੰਧਰ ਲੈ ਕੇ ਗਈ ਆਹ ਬੁੱਧਵਾਰੀ ਪਿਛਲੇ ਅੱਜ ਦੇ ਦਿਨ। ਕਹਿੰਦੀ ਮੇਰੀ ਮਾਂ ਤੈਨੂੰ ਹੁਣੇ ਸੱਦਦੀ ਆ। ਜਦੋਂ ਉੱਥੋਂ ਆਈ ਹੈ ਨਾ, ਦੋ ਦਿਨ ਰਹਿ ਕੇ ਵੀਰਵਾਰ ਨੂੰ, ਮੁੰਡੇ ਦੇ ਇੱਥੋਂ ਗੱਭਿਓ ਇੰਨੇ ਵਾਲ ਕੱਟੇ, ਉਹ ਮਾਂ ਨੇ ਇੰਨੇ ਵਾਲ ਕੱਟ ਦਿੱਤੇ ਮੁੰਡੇ ਦੇ। ਮੁੰਡਾ ਪਾਗਲਾਂ ਵਾਂਗੂ ਤਾਂ ਹੋ ਗਿਆ ਹੋ ਗਿਆ ਸੀ ਉਸ ਲਈ ਆ ਕੇ। ਫਿਰ ਮੁੰਡਾ ਬੜਾ ਸੋਹਣਾ ਹੁਣ ਸਹੀ ਸੀ।
ਜ਼ਮੀਨ ਵੀ ਮੰਗੀ,
ਤੇ ਕਹਿੰਦੀ ਮੈਨੂੰ ਸਾਰਾ ਕੁਛ ਮੇਰੇ ਨਾਲ ਲਵਾ, ਮੁੰਡੇ ਨੂੰ ਕਹਿੰਦੀ
ਇਹ
ਆਏ ਲੜਾਈ ਸੀ ਦੁਖੀ ਹੋ ਗਏ।
ਕਾਰ ਵੀ ਕਾਰ ਵੀ ਮੇਰੇ ਨਾਲ ਲਵਾ ਦੇ ਕਹਿੰਦੀ।
ਨਹੀਂ, ਮੁੰਡੇ ਤੇ ਕੀ ਇਲਜ਼ਾਮ ਲਾਉਂਦੀ, ਯਾਨੀ ਕਿ ਹੁਣ ਇਲਜ਼ਾਮ ਲਾਇਆ ਹੋਇਆ ਵੀ ਦਾਜ ਮੰਗਦਾ ਮੁੰਡਾ ਜਾਂ ਕੁਛ।
ਜ਼ਮੀਨ ਵੀ ਦੇ। ਨਹੀਂ, ਕੁਛ ਨਹੀਂ ਏਦਾਂ ਦਾ, ਉਹਨੇ ਨਹੀਂ ਆਪ ਲਾਇਆ ਵੀ ਨਹੀਂ ਇਲਜ਼ਾਮ।
ਮੁੰਡਾ ਕੁਛ ਨਹੀਂ ਮੰਗਦਾ, ਸਾਡੇ ਘਰ ਸਭ ਕੁਛ।
ਉੱਦਾਂ ਉਹ ਇਹ ਕਹਿੰਦੀ ਸੀ, ਕਹਿੰਦੀ ਮੇਰੇ ਮੈਂ ਤੈਨੂੰ
ਇਲਜ਼ਾਮ ਨਹੀਂ।
ਬਾ ਮੈਨੂੰ ਜ਼ਮੀਨ ਦੇ, ਮੈਨੂੰ ਉਹ ਦੇ, ਮੈਨੂੰ ਏਦਾਂ
ਮੇਰੇ ਜੋ ਮੈਂ ਚਾਹੁੰਦੀ ਸੀ ਮੈਨੂੰ ਮਿਲਿਆ ਨਹੀਂ ਇੱਥੇ, ਏਦਾਂ
ਹੁਣ ਹੁਣ
ਕਰ।
ਕਹਿੰਦੀ ਸੀ ਮੁੰਡੇ ਨੂੰ।
ਪੁਲਿਸ ਆਈ ਆ,
ਹਾਂ,
ਹਾਂਜੀ।
ਉਹਨੂੰ ਕੀ ਬਿਆਨ ਦਿੱਤੇ ਤੁਸੀਂ?
ਪੁਲਿਸ ਨੂੰ ਇਹੀ ਬਿਆਨ ਦਿੱਤੇ ਆ ਵੀ ਮੁੰਡੇ ਨੇ ਐਕਟਿਵਾ ਲੈ ਕੇ ਦਿੱਤੀ।
ਜੋ ਹੋਇਆ ਸੱਚ ਉਹੀ।
ਜੋ ਸੱਚ ਹੋਇਆ ਉਹੀ ਦਿੱਤੇ ਬਿਆਨ ਅਸੀਂ, ਜੋ ਸੱਚ ਘਰ 'ਚ ਹੋਇਆ ਆ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੁੰਡੇ ਨੇ ਤਾਂ ਦੁਖੀ ਉਹਨੇ ਫਾਹਾ ਲੈ ਲਿਆ।
ਉੱਦਾਂ ਕਹਿੰਦੀ ਸੀ, ਕਹਿੰਦੀ
ਬਸ ਸਾਡੀ ਸੁਣਵਾਈ ਹੋਵੇ,
ਵੀ ਜਦੋਂ ਇਹ ਅੰਦਰ ਸੀ ਦੋਵੇਂ ਤੀਵੀਂ ਆਦਮੀ, ਜਦੋਂ ਫਾਹਾ ਲਿਆ, ਬਾਅਦ 'ਚ ਜਦੋਂ ਮੁੰਡੇ ਦੀ ਨਾ ਬੱਸ ਹੋ ਗਈ, ਫੇਰ ਇਹਨੇ ਚੀਕਾਂ ਮਾਰੀਆਂ।
ਸਜ਼ਾ ਹੋਣੀ ਚਾਹੀਦੀ, ਸਜ਼ਾ ਹੋਣੀ ਚਾਹੀਦੀ।
ਸਾਨੂੰ ਸੁ- ਸਾਡੀ ਸੁਣਵਾਈ ਹੋਵੇ, ਉਹਨੂੰ ਸਜ਼ਾ ਹੋਣੀ ਚਾਹੀਦੀ। ਅੱਜ ਸਾਡਾ
ਹਾਂ,
ਨਹੀਂ,
ਪੁੱਤ ਮਾਰਿਆ, ਕੱਲ੍ਹ ਨੂੰ ਕਿਸੇ ਹੋਰ
ਹੋਰ ਕਿਸੇ
ਜਿਹੜਾ ਫਾਹਾ ਲਿਆ ਘਰ
ਦਾ ਪੁੱਤ ਮਾਰੂ।
ਦਾ ਮਾਰੂ।
ਵਿੱਚ ਹੀ ਲਿਆ?
ਏਦਾਂ ਖੜੇ ਪਿੱਛੇ ਵੀ
ਘਰ ਦੇ ਵਿੱਚ
ਹਾਂਜੀ,
ਕਿੰਨੇ ਕੁ ਘਰ ਪੱਟ ਕੇ ਆਈ ਆ।
ਘਰ ਵਿੱਚ ਹੀ ਲਿਆ ਫਾਹਾ?
ਚੁੰਨੀ ਦੇ ਨਾਲ, ਇਹਦੀ ਚੁੰਨੀ ਦੇ ਨਾਲ।
ਇਹਦੀ ਚੁੰਨੀ ਦੇ ਨਾਲ ਹੀ, ਪੱਖੇ ਦੇ ਨਾਲ।
ਕੋਈ ਸੁਸਾਈਡ ਵਗੈਰਾ ਲਿਖ ਕੇ ਦੇ ਗਿਆ ਕੋਈ?
ਹੋਰ
ਪਤਾ ਨਹੀਂ, ਅਸੀਂ
ਕੁਛ ਨਹੀਂ ਲਿਆ,
ਪੁਲਿਸ ਵਾਲਿਆਂ
ਤਾਂ ਹਜੇ ਘਰ ਨਹੀਂ
ਅਸੀਂ
ਨੇ ਚੱਕ ਲਿਆ।
ਪਹੁੰਚੇ, ਜਾਂ ਘਰ ਜਾ ਕੇ ਦੇਖਾਂਗੇ, ਪਤਾ ਨਹੀਂ।
ਘਰ ਨਹੀਂ ਆਏ। ਲਿਖਿਆ ਕਿੱਥੇ ਹੋਣਾ, ਇਹ ਤਾਂ ਮਿੰਟ ਵੀ ਨਹੀਂ ਪਿੱਛੇ ਛੱਡਦੀ। ਲਿਖ ਕੇ ਗਿਆ ਹੋਣਾ ਤੇ ਘਰ ਜਾ ਕੇ ਦੇਖਦੇ ਆ।
ਉਹਨੂੰ ਕਹਿੰਦੀ ਤੇਰੇ ਨੈਟ ਨੂਟ ਬੰਦ ਕਰਾਣੇ, ਏਦਾਂ ਵੀ ਕਹਿੰਦੇ ਕਹਿੰਦੀ ਸੀ।
ਨੈਟ ਚਲਾ ਦੇਣੇ ਤੇ ਘਰ ਜਾ ਕੇ ਦੇਖਣਾ ਪੈਣਾ ਸਾਨੂੰ, ਲਿਖ ਕੇ ਦੇ ਕੇ ਆ ਹੁਣ।
ਅਸੀਂ ਤਾਂ ਘਰੇ ਨਹੀਂ, ਅਸੀਂ ਤਾਂ ਮੁੰਡਾ ਲੈ ਕੇ ਦੌੜੇ ਆਏ, ਘਰ ਜਾ ਕੇ ਦੇਖ।
ਅਸੀਂ ਤਾਂ ਮੁੰਡਾ ਲੈ ਕੇ ਦੌੜੇ, ਲਿਖ ਕੇ ਜ਼ਰੂਰ ਰੱਖ ਕੇ ਗਿਆ ਹੋਊਗਾ।
ਇਹ ਜਿਹੜਾ ਜੀ ਸੁਸਾਈਡ ਆ, ਕੱਲ੍ਹ ਮੈਂ ਇੱਥੇ ਥਾਣਾ ਆਇਆ ਸੀ, ਸਾਡੇ ਮੁਨਸ਼ੀ ਨੂੰ ਇੱਕ ਫੋਨ ਆਇਆ ਬਜਰੌਰ ਤੋਂ। ਕੁਲਦੀਪ ਕੌਰ ਪਤਨੀ ਪਲੇ- ਲੇਟ ਪ੍ਰੇਮਨਾਥ ਨੇ ਜਿਹੜਾ ਫੋਨ ਕੀਤਾ ਵੀ ਮੇਰੇ ਮੁੰਡੇ ਨੂੰ ਨੇ ਸੁਸਾਈਡ ਕਰ ਲਿਆ ਹੈ ਤੇ ਤੁਸੀਂ ਕਾਰਵਾਈ ਕਰੋ। ਮੌਕਾ ਤੇ ਮੈਂ ਤੇ ਅਹ, ਸਾਡੇ ਸਬ ਇੰਸਪੈਕਟਰ ਤੇਜਿੰਦਰ ਸਰ ਅਸੀਂ ਗਏ। ਐਸ ਐਚ ਓ ਸਾਹਿਬ ਨੂੰ ਮੈਂ ਦੱਸਿਆ, ਉਹ ਕਹਿੰਦੇ ਤੁਸੀਂ ਮੌਕਾ ਤੇ ਪਹੁੰਚੋ। ਰੈਲੀਆਂ ਸੀਗੀਆਂ, ਉਹ ਨਹੀਂ ਆ ਨਾਲ ਜਾ ਸਕੇ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਸਾਡੇ ਜਾਂਦੇ ਨੂੰ ਇੱਕ ਪੱਖੇ ਨਾਲ ਚੁੰਨੀ ਲਟਕਦੀ ਸੀਗੀ ਤੇ ਇੱਕ ਚੁੰਨੀ ਦਾ ਟੁਕੜਾ ਥੱਲੇ ਸੀਗਾ ਡਿੱਗਿਆ ਹੋਇਆ। ਤੇ ਉਹ ਜਦ ਕਿ ਉਹ ਮੁੰਡਾ ਉਹਨਾਂ ਸਰਬਜੀਤ ਕੁਮਾਰ ਆ, ਬਾਹਰ ਸਰਪ੍ਰਸ ਬਾਹਰੋਂ ਆਇਆ ਉਹ।
ਸਾਈਪਰਸ ਤੋਂ, ਹਾਂਜੀ।
ਸਾਈਪ੍ਰਸ ਤੋਂ ਆਇਆ ਹੋਇਆ ਆ ਤੇ ਉਹਦੇ ਵਿਆਹ ਨੂੰ ਵੀ ਹਜੇ ਮਹੀਨਾ ਕੀ ਹੋਇਆ ਜੀ।
ਅੱਛਾ ਜੀ।
ਉਹਦੇ ਵਿਆਹ ਨੂੰ ਨੌ ਦਸ ਚੌਵੀ ਨੂੰ ਵਿਆਹ ਹੋਇਆ ਜੀ। ਤੇ ਉਹ ਜਦ ਕਿ ਸਾਡੇ ਆਉਣ ਤੋਂ ਪਹਿਲਾਂ ਹੀ ਉਹ ਜਿਹੜਾ ਉਹਨੂੰ ਆਈ ਵੀ ਵਾਈ ਹਸਪਤਾਲ ਲੈ ਗਏ ਸੀਗੇ ਉਤਾਰ ਕੇ। ਤੇ ਅਸੀਂ ਫਿਰ ਆਲੇ ਦੁਆਲੇ ਪੁੱਛ ਗਿੱਛ ਕੀਤੀ ਤੇ ਉਹ ਕਹਿੰਦੇ ਵੀ ਇਹਨਾਂ ਦਾ ਮੀਆਂ ਬੀਬੀ ਦੇ ਵਿੱਚ ਆਪਸ 'ਚ ਕੋਈ ਲੜਾਈ ਝਗੜਾ ਹੁੰਦਾ ਸੀਗਾ ਤੇ ਜਿਹਦੇ ਕਰਕੇ ਵਿਆਹ ਤੋਂ ਦਸਵੇਂ ਦਿਨ ਹੀ ਇਹਨਾਂ ਦਾ ਕਲਾ ਕਲੇਸ਼ ਸ਼ੁਰੂ ਹੋ ਗਿਆ ਸੀਗਾ।
ਹਾਂਜੀ।
ਤੇ ਅਸੀਂ ਉੱਥੇ ਮੌਕੇ ਤੇ ਆਪਣੀ ਕਾਰਵਾਈ ਕੀਤੀ, ਚੁੰਨੀ ਚੰਨੀ ਅਸੀਂ ਲੈ ਲਈ ਕਬਜ਼ੇ ਦੇ ਵਿੱਚ ਤੇ ਅਸੀਂ ਮੁੜ ਕੇ ਆਈ ਵੀ ਵਾਈ ਹਸਪਤਾਲ ਪਹੁੰਚ ਗਏ ਹਾਂ। ਅਸੀਂ ਜਦੋਂ ਆਈ ਵੀ ਵਾਈ ਹਸਪਤਾਲ ਪਹੁੰਚੇ ਹਾਂ, ਅਸੀਂ ਉਹਦੀ ਮਾਂ ਨਾਲ ਤਾਂ ਹੋਰ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ ਆ ਤੇ ਜਿਨ੍ਹਾਂ ਨੇ ਕਿਹਾ ਵੀ ਜਿਹੜਾ ਸਾਡੀ ਜਿਹੜੀ ਨੂੰਹ ਆ, ਉਹ ਵਿਆਹ ਤੋਂ ਦਸ ਦਿਨਾਂ ਬਾਅਦ ਹੀ ਲੜਾਈ ਝਗੜਾ ਸ਼ੁਰੂ ਕਰਤਾ ਆ। ਤੇ ਅਸੀਂ ਕਾਫੀ ਵਾਰ ਇਹਨਾਂ ਨੂੰ ਸਮਝਾਇਆ ਵੀ ਨਾ ਕਰੋ, ਮੁਹੱਲੇ ਵਾਲਿਆਂ ਨੇ, ਪਿੰਡ ਵਾਲਿਆਂ ਨੇ ਵੀ ਸਮਝਾਇਆ ਵੀ ਨਾ ਕਰੋ, ਪਰ ਇਹ ਹਟੇ ਨਹੀਂ। ਉਹ ਜਿਹੜੇ ਮੇਰੇ ਮੁੰਡੇ ਨੇ ਪਹਿਲਾਂ ਵੀ ਮੈਨੂੰ ਦੋ ਤਿੰਨ ਵਾਰੀ ਕਿਹਾ ਸੀਗਾ ਵੀ ਮੈਂ ਇੱਦਾਂ ਦੀ ਜ਼ਿੰਦਗੀ ਲੜਨ ਜਿੱਦਾਂ ਦੀ ਮੈਨੂੰ ਜਨਾਨੀ ਮਾੜੀ ਮਿਲ ਗਈ ਆ ਤੇ ਤੈਨੂੰ ਮੈਂ ਮਰਨਾ ਹੀ ਚੰਗਾ ਸਮਝਦਾ ਆ।
ਹੂੰ। ਸਰ, ਜਿਹੜੀ ਇਹ ਮੈਰਿਜ ਹੋਈ ਸੀ, ਅਰੇਂਜ ਮੈਰਿਜ ਸੀਗੀ, ਲਵ ਮੈਰਿਜ ਸੀ ਜਾਂ ਕਿੱਦਾਂ ਹੋਈ ਸੀ?
ਨਹੀਂ, ਇਹ ਜਿਹੜੀ ਮੈਰਿਜ ਹੋਈ ਸੀਗੀ ਜੀ, ਸੀ ਤਾਂ ਉਹਦੇ ਮਾਂ-ਬਾਪ ਦੀ ਮਰਜ਼ੀ ਦੇ ਨਾਲ ਹੀ ਹੋਈ ਸੀਗੀ ਜੀ, ਤੇ ਮੈਰਿਜ ਜਲੰਧਰ ਵਿਖੇ ਹੀ ਹੋਈ ਸੀਗੀ ਜੀ।
ਹੂੰ ਹੂੰ।
ਹਾਂਜੀ ਹਾਂਜੀ
ਤੇ ਇਹ ਇਹ ਪਤਾ ਲੱਗਾ ਵੀ ਮੈਰਿਜ ਬਿਊਰੋ ਦੇ ਥਰੂ ਹੋਈ ਸੀਗੀ ਜਾਂ?
ਹਾਂਜੀ ਹਾਂਜੀ ਕੋਈ ਇਹਨਾਂ ਦੇ ਆਪਣਾ ਕੋਈ ਮੈਰਿਜ ਬਿਊਰੋ ਸੀਗਾ, ਦੱਸਦੇ ਹੀ ਆ, ਪਰ ਸਾਨੂੰ ਬਿਆਨਾਂ 'ਚ ਤਾਂ ਉਹਨਾਂ ਨੇ ਇਹੀ ਲਿਖਾਇਆ।
ਅੱਛਾ ਹਾਂਜੀ। ਤੇ ਇਹ ਜਿਹੜੀ ਔਰਤ ਲੜਕੀ ਹੈ, ਇਹ ਕਿੱਥੇ ਦੀ ਹੈ?
ਇਹ ਜਲੰਧਰ ਦੀ ਰਹਿਣ ਵਾਲੀ ਆ ਜੀ।
ਜਲੰਧਰ ਦੀ ਰਹਿਣ ਵਾਲੀ ਹੈ। ਕੋਈ ਅਗਲੀ ਕੋਈ ਕਾਰਵਾਈ ਕੀਤੀ ਗਈ ਹੈ?
ਹਾਂਜੀ ਹਾਂਜੀ। ਇਹ ਤੇ ਅਸੀਂ ਜੀ ਅਹ, ਜਿਹੜੇ ਹੈਗੇ ਆ, ਇਹਦੀ ਮਾਤਾ ਆ ਜਿਹੜੀ ਹੈਗੀ ਆ, ਉਹ ਕੁਲਦੀਪ ਕੌਰ ਦੇ ਬਿਆਨਾਂ ਤੇ ਜਿਹੜਾ ਅਸੀਂ ਅਹ, ਪਰਚਾ ਦਰਜ ਕਰ ਲਿਆ ਆ। ਬਾਕੀ ਅਸੀਂ ਜੋ ਵੀ ਸਾਹਮਣੇ ਆਈ ਆਉਣਗੀਆਂ ਗੱਲਾਂ, ਉਹ ਤੁਹਾਨੂੰ ਦੱਸੀਆਂ ਮੌਕੇ ਤੇ ਜਿਹੜੀ ਆ।
ਮੁ- ਮੁੱਢ ਮੁੱਢਲੀ ਜਿਹੜੀ ਜਾਣਕਾਰੀ ਉਹਦੇ ਵਿੱਚ ਮਤਲਬ ਇਹ ਕੀ ਅ, ਝਗੜੇ ਦਾ ਕਾਰਨ ਕੀ ਸੀਗਾ, ਕੁਝ ਪਤਾ ਲੱਗਿਆ?
ਝਗੜੇ ਦਾ ਕਾਰਨ ਸਰ ਇਹਨਾਂ ਦਾ ਹਸਬੈਂਡ ਵਾਈਫ ਦਾ ਝਗੜਾ ਸੀਗਾ ਆਪਸ ਦੇ ਵਿੱਚ।
ਹੂੰ।
ਜਿਹੜੀ ਲੜਕੀ ਜਿਹੜੀ ਆ, ਉਹਦੀ ਵਾਈਫ ਜਿਹੜੀ ਕਹਿ ਰਹੀ ਸੀ ਬਿਆਨਾਂ ਦੇ ਵਿੱਚ, ਜਿਹੜੇ ਉਹਦੇ ਮਾਤਾ ਨੇ ਬਿਆਨ ਲਿਖਾਏ ਆ, ਲੜਕੀ ਦੀ ਮਾਤਾ ਨੇ ਵੀ, ਉਹਦੇ 'ਚ ਕਹਿ ਰਹੀ ਆ ਵੀ ਇਹ ਜਿਹੜੀ ਲੜਕੀ ਕਹਿੰਦੀ ਸੀ ਵੀ ਇਹ ਜਿਹੜਾ ਘਰ-ਬਾਰ ਮੇਰੇ ਨਾਂ ਤੇ ਕਰ ਦਿਓ, ਕੋਈ ਗੱਡੀ ਆ ਉਹ ਵੀ ਮੇਰੇ ਨਾਂ ਤੇ ਕਰ ਦਿਓ, ਵੀ ਮੈਂ ਇੱਥੇ ਇਕੱਲੀ ਰਹਿਣਾ ਹੈ, ਵੀ ਤੁਸੀਂ ਬਾਕੀ ਜਿਹੜਾ ਪਰਿਵਾਰ ਆ, ਮਾਤਾ ਜਾਂ ਉਹ ਹੋਰ ਆ, ਉਹ ਇਸ ਘਰ 'ਚ ਨਹੀਂ ਰਹਿਣਗੇ, ਮੈਂ ਇਕੱਲੀ ਰਵਾਂਗੀ।
ਇਹ ਇਕੱਲੀ ਲੜਕੀ ਤੇ ਹੋਈ ਜਾਂ ਉਹਦੇ ਪਰਿਵਾਰਕ ਮੈਂਬਰਾਂ ਦਾ ਨਹੀਂ ਕਿਸੇ ਦੇ?
ਨਹੀਂ ਨਹੀਂ, ਇਕੱਲੀ ਲੜਕੀ ਤੇ ਹੀ ਹੋਈ ਜੀ। ਹਾਂਜੀ।